ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਭਾਈ ਬਲਵਿੰਦਰ ਸਿੰਘ ਜਟਾਣਾ ਵਾਲੇ ਕੌਣ ਨਹੀਂ ਜਾਣਦਾ, ਤੇ ਭਾਈ ਬਲਵਿੰਦਰ ਸਿੰਘ ਜਟਾਣਾ ਦਾ ਨਾਮ SYL ਨਾਲ ਕਿਵੇਂ ਜੁੜਿਆ, ਉਸ ਬਾਰੇ ਵੀਡੀਓ ਆ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿਤਾ ਜੀ ਦੀ ਇੱਕ ਸੰਨ 2004 ਦੇ ਵਿੱਚ ਹੋਈ ਇੰਟਰਵਿਊ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਇੱਕ ਪੁਸਤਕ ਦੇ ਵਿੱਚ ਦਰਜ ਹੈ। ਪੇਸ਼ ਹੈ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਬਿਰਧ ਪਿਤਾ ਸਰਦਾਰ ਸੋਹਣ ਸਿੰਘ ਦੇ ਨਾਲ ਇੰਟਰਵਿਊ, ਤੇ ਉਸ ਸਮੇਂ ਇਹਨਾਂ ਦੇ ਮੌਕੇ ਤੇ ਭਾਈ ਬਲਵਿੰਦਰ ਸਿੰਘ ਜੀ ਦੇ ਚਾਚਾ ਜੀ ਵੀ ਇਸ ਇੰਟਰਵਿਊ ਦੇ ਦੌਰਾਨ ਮੌਜੂਦ ਸਨ, ਜਿਨ੍ਹਾਂ ਨੇ ਬੇਅੰਤ ਤਸੀਹੇ ਝੱਲੇ। ਭਾਈ ਬਲਵਿੰਦਰ ਸਿੰਘ ਦੇ ਚਾਚੇ ਦੇ ਪੁੱਤਰ ਹਰਪ੍ਰੀਤ ਸਿੰਘ ਰਿੰਕੂ ਤੇ ਦਲਵੀਰ ਸਿੰਘ ਬੰਟੀ ਵੀ ਕੋਲ ਹੀ ਬੈਠੇ ਸਨ। ਸਭ ਤੋਂ ਪਹਿਲਾ ਪ੍ਰਸ਼ਨ ਪੁੱਛਿਆ ਗਿਆ ਸੀ, ਬਾਪੂ ਜੀ, ਆਪਣੇ ਪਰਿਵਾਰਕ ਪਿਛੋਕੜ ਦੇ ਬਾਰੇ ਦੱਸੋ। ਸਰਦਾਰ ਸੋਹਣ ਸਿੰਘ ਜੀ ਨੇ ਆਖਿਆ, ਮੇਰੀ ਉਮਰ 73-74 ਵਰ੍ਹੇ ਹੋਣੀ ਹੈ। ਇਹ ਰਾਮਦਾਸ ਸਿੰਘ ਮੈਥੋਂ ਛੋਟਾ ਹੈ ਤੇ ਸਾਡਾ ਤੀਜਾ ਭਰਾ ਅਜੀਤ ਸਿੰਘ ਹੈ। ਬਲਵਿੰਦਰ ਸਿੰਘ ਦੇ ਨਾਨਕੇ ਸਲੇਮਪੁਰ ਪਿੰਡ ਜੀ ਮਕੋੜਨੇ ਲਾਗੇ। ਸ਼ਾਇਦ 1958 ਚ ਮੇਰਾ ਵਿਆਹ ਹੋਇਆ। ਨਸੀਬ ਕੌਰ ਨਾਂ ਸੀ ਬਲਵਿੰਦਰ ਦੀ ਮਾਂ ਦਾ। ਮੈਂ ਆਪਣੀ ਸਾਲੀ ਜਸਮੇਰ ਕੌਰ ਦਾ ਰਿਸ਼ਤਾ ਆਪਣੇ ਭਰਾ ਰਾਮਦਾਸ ਸਿੰਘ ਨੂੰ ਕਰਵਾਇਆ। ਮੇਰੇ ਭਰਾ ਦੇ ਵਿਆਹ ਤੋਂ ਪਹਿਲਾਂ ਹੀ ਬਲਵਿੰਦਰ ਦੀ ਮਾਂ ਬਿਮਾਰ ਹੋ ਗਈ। ਓਹੜ ਪੋਹੜ ਤਾਂ ਕੀਤਾ, ਪਰ ਉਹ ਮੈਨੂੰ ਸਦਾ ਲਈ ਛੱਡ ਗਈ ਸੀ। ਦੂਜਾ ਪ੍ਰਸ਼ਨ ਪੁੱਛਿਆ ਸੀ, ਬਲਵਿੰਦਰ ਹੋਰੀਂ ਕਿੰਨੇ ਭੈਣ ਭਰਾ ਸੀ? ਬਲਵਿੰਦਰ ਹੋਰੀਂ ਦੋ ਭਰਾ ਸੀ, ਪਰ ਅਸੀਂ ਛੋਟਾ ਮੁੰਡਾ ਪਵਨ ਸਿੰਘ ਮੁਸਕਾਬਾਦ ਵਾਲੀ ਮੇਰੀ ਭੈਣ ਨੂੰ ਦੇ ਦਿੱਤਾ ਹੋਇਆ ਹੈ। ਸਾਡੇ ਕੋਲ ਤਾਂ ਇਹ ਬਲਵਿੰਦਰ ਸਿੰਘ ਹੀ ਸੀ। ਕੁੜੀ ਵੱਡੀ ਸੀ ਦੋਹਾਂ ਤੋਂ, ਸੁਰਿੰਦਰ ਕੌਰ, ਉਹ ਦਤਾਰਪੁਰ ਵਿਆਹੀ ਹੋਈ ਹੈ। ਬਲਵਿੰਦਰ ਸਿੰਘ ਦਾ ਸੁਭਾਅ ਬਚਪਨ ਵਿੱਚ ਕਿਹੋ ਜਿਹਾ ਸੀ? ਉਹ ਸ਼ੁਰੂ ਤੋਂ ਹੀ ਪੜ੍ਹਨ ਲਿਖਣ ਦਾ ਬੜਾ ਸ਼ੌਕੀਨ ਸੀ। ਪਹਿਲੋਂ ਪਿੰਡੋਂ ਪੜ੍ਹਿਆ, ਫਿਰ BA ਬੇਲੇ ਤੋਂ ਕੀਤੀ, MA Ropar ਤੋਂ ਕਰਦਾ ਸੀ ਜਦੋਂ ਚੱਕਰ ਪਿਆ। ਉਹ ਸ਼ੁਰੂ ਤੋਂ ਹੀ ਸਿੱਖੀ ਵੱਲ ਬੜਾ ਖਿਆਲ ਸੀ ਉਸਦਾ, ਬਲਵਿੰਦਰ ਸਿੰਘ ਦਾ। ਪਿੰਡ ਵਿੱਚ ਧਾਰਮਿਕ ਪ੍ਰੋਗਰਾਮਾਂ ਵੇਲੇ ਸਭ ਤੋਂ ਮੋਹਰੇ ਹੁੰਦਾ ਸੀ। ਰੋਪੜ ਦਾ ਕੀ ਚੱਕਰ ਪੈ ਗਿਆ ਸੀ? ਜਦੋਂ ਉਹ ਰੋਪੜ ਪੜ੍ਹਨ ਲੱਗਿਆ ਤਾਂ ਉੱਥੇ ਕਾਲਜ ਵਿੱਚ ਅਖੰਡ ਪਾਠ ਕਰਵਾਇਆ। ਪਹਿਲੋਂ ਕਾਲਜ ਕਦੇ ਅਖੰਡ ਪਾਠ ਨਹੀਂ ਸੀ ਹੋਇਆ। ਬਲਵਿੰਦਰ ਸਿੰਘ ਨੇ ਆਪਣੇ ਨਾਲ ਹੋਰ ਮੁੰਡੇ ਇਕੱਠੇ ਕਰਕੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ। ਕਾਫੀ ਖਹਿਬਾਜ਼ੀ ਹੋਈ, ਮਗਰੋਂ ਕਾਲਜ ਵਾਲੇ ਮੰਨ ਗਏ। ਸ਼ਾਇਦ ਦਰਸ਼ਨ ਸਿੰਘ ਰਾਗੀ ਸਿੰਘ ਸਾਹਿਬ ਵੀ ਆਇਆ ਸੀ ਭੋਗ ਉੱਤੇ। ਕਿਹੜੇ ਸਾਲ ਦੀ ਗੱਲ ਹੈ? 1985 ਦਾ ਮੇਰੇ ਖਿਆਲ 'ਚ। ਚੱਕਰ ਕੀ ਪੈ ਗਿਆ ਸੀ? ਇਹਨੇ ਜਦੋਂ MA ਦੇ ਪੇਪਰ ਦੇਣੇ ਸੀ ਤਾਂ ਕਹਿਣ ਲੱਗਾ, ਬਈ ਮੈਂ ਰੋਪੜ ਕਮਰਾ ਲੈ ਕੇ ਉੱਥੇ ਤਿਆਰੀ ਕਰਨੀ ਹੈ। ਅਸੀਂ ਆਖਿਆ ਕਿ ਚਲੋ ਠੀਕ ਆ, ਪਰ ਤੂੰ ਹਫ਼ਤੇ ਵਿੱਚ ਇੱਕ ਦੋ ਵਾਰੀ ਮਿਲ ਜਾਇਆ ਕਰੀਂ। ਇਹ ਕਈ ਮੁੰਡੇ ਉੱਥੇ ਇਕੱਠੇ ਰਹਿੰਦੇ ਸੀ। ਇੱਕ ਬੁੱਧਵਾਰ ਨੂੰ ਇਹਨੇ ਪਿੰਡ ਆਉਣਾ ਸੀ, ਪਰ ਆਇਆ ਹੀ ਨਾ। ਅਸੀਂ ਉਡੀਕਦੇ ਰਹੇ। ਸੋਮਵਾਰ ਨੂੰ ਮੈਂ ਬਲਵਿੰਦਰ ਦੇ ਚਾਚੇ ਰਾਮਦਾਸ ਨੂੰ ਰੋਪੜ ਭੇਜਿਆ ਕਿ ਪਤਾ ਕਰੇ, ਪਰ ਜਦ ਨੂੰ ਉਹ ਖੁਦ ਹੀ ਘਰ ਆ ਗਿਆ। ਵਿੱਚੋਂ ਗੱਲ ਕੀ ਸੀ? ਬਲਵਿੰਦਰ ਸਿੰਘ ਨੇ ਦੱਸਿਆ ਸੀ ਬਈ ਕੋਈ ਮੌਲੀ ਦਾ ਮੁੰਡਾ ਸਾਡੇ ਕੋਲ ਰਾਤ ਕੱਟ ਗਿਆ ਸੀ, ਜਿਸ ਕਾਰਨ ਪਟਿਆਲੇ ਦੀ ਪੁਲਿਸ ਕਮਰੇ ਦੇ ਵਿੱਚ ਰਹਿਣ ਵਾਲੇ ਚਾਰਾਂ ਮੁੰਡਿਆਂ ਨੂੰ ਲੈ ਗਏ ਸੀ। ਪਟਿਆਲੇ ਚਾਰਾਂ ਉੱਪਰ ਬੇਹੱਦ ਤਸ਼ੱਦਦ ਹੋਇਆ। ਮੈਨੂੰ ਤਾਂ ਇਹ ਬਾਅਦ ਵਿੱਚ ਪਤਾ ਲੱਗਿਆ, ਉਦੋਂ ਤਾਂ ਬਲਵਿੰਦਰ ਨੇ ਕੁਝ ਨਹੀਂ ਦੱਸਿਆ। 2-4 ਦਿਨ ਘਰ ਰਹਿ ਕੇ ਉਹ ਫਿਰ ਰੋਪੜ ਚਲਿਆ ਗਿਆ ਸੀ। ਕਮਰਾ ਬਦਲ ਲਿਆ ਤੇ ਉੱਥੇ ਰਹਿਣ ਲੱਗ ਪਿਆ। ਤੇ ਅੱਗੋਂ ਕੀ ਹੋਇਆ? ਫਿਰ ਵਿਸਾਖੀ ਤੋਂ ਇੱਕ ਦਿਨ ਮਗਰੋਂ ਪੁਲਿਸ ਦਾ ਛਾਪਾ ਪੈ ਗਿਆ ਇੱਥੇ। ਕਹਿੰਦੇ ਖੇੜੀ ਪਿੰਡ ਕੋਈ ਬੰਦਾ ਮਾਰਤਾ। ਅੱਛਾ, ਬਲਵਿੰਦਰ ਵਿਸਾਖੀ ਵਾਲੇ ਦਿਨ ਆਇਆ ਸੀ ਘਰੇ? ਉਹਨਾਂ ਆਪਣੇ ਸਾਰੀਆਂ ਫੋਟੋਆਂ ਵਗੈਰਾ ਇੱਧਰ ਉੱਧਰ ਕਰ ਦਿੱਤੀਆਂ। ਪੁਲਿਸ ਅਗਲੇ ਦਿਨ ਆਈ। ਕੋਈ ਨਾਲ ਵੀ ਸੀ ਬਲਵਿੰਦਰ ਦੇ? ਬੰਟੀ ਬਲਵਿੰਦਰ ਦੇ ਚਾਚੇ ਦਾ ਮੁੰਡਾ ਕਹਿਣ ਲੱਗਾ। ਮੁੰਡਾ ਤਾਂ ਕਦੇ ਵੀ ਕੋਈ ਉਦੋਂ ਪਹਿਲਾਂ ਘਰ ਨਹੀਂ ਸੀ ਆਇਆ। ਇੱਕ ਫੈਡਰੇਸ਼ਨ ਵਾਲਾ ਇੰਦਰਜੀਤ ਸਿੰਘ ਆਇਆ, ਸ਼ਾਇਦ ਰਤਨਗੜ੍ਹ ਦਾ ਸੀ। ਸੋ ਅੱਗੇ ਸਵਾਲ ਪੁੱਛਿਆ ਗਿਆ ਕਿ ਕਿਹੜੇ ਥਾਣੇ ਦੀ ਪੁਲਿਸ ਸੀ? ਚਮਕੌਰ ਸਾਹਿਬ ਥਾਣੇ ਦੀ ਪੁਲਿਸ ਆਈ ਸੀ। ਮੈਂ ਤਾਂ ਘਰ ਨਹੀਂ ਸੀ। ਇਹਨੂੰ ਰਾਮਦਾਸ ਸਿੰਘ ਵੱਲ ਇਸ਼ਾਰਾ ਕਰਕੇ ਉਸ ਸਮੇਂ ਕਿਹਾ, ਲੈ ਗਏ। ਇਹਨੂੰ 14 ਦਿਨ ਥਾਣੇ ਰੱਖਿਆ। ਮਗਰੋਂ ਮੈਂ ਪੇਸ਼ ਹੋ ਗਿਆ। ਪੁੱਛਦੇ ਰਹੇ ਬਲਵਿੰਦਰ ਸਿੰਘ ਕਿੱਥੇ ਆ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਕਹਿੰਦੇ ਦੱਲੀ ਕੋਲ ਹੋਊ ਪਥਰੇੜੀ। ਕਹਿੰਦੇ ਸਾਨੂੰ ਪਤਾ ਲੈ ਕੇ ਦੱਸੀਂ। ਮੈਂ ਹਾਮੀ ਭਰ ਦਿੱਤੀ। ਪੁਲਿਸ ਨੇ ਮੈਨੂੰ ਛੱਡ ਦਿੱਤਾ। ਭਗੌੜਾ ਹੋਣ ਮਗਰੋਂ ਤੁਸੀਂ ਉਹਨੂੰ ਮਿਲੇ? ਹਾਂ, ਕਿਸੇ ਬੰਦੇ ਰਾਹੀਂ ਮੈਂ ਉਹਨੂੰ ਮਿਲਿਆ। ਮੈਂ ਉਹਨੂੰ ਆਖਿਆ ਬਈ ਤੂੰ ਪੇਸ਼ ਹੋ ਜਾ, ਸਾਨੂੰ ਕਾਹਨੂੰ ਪਰੇਸ਼ਾਨ ਕਰਦਾ ਹੈ? ਕਹਿੰਦਾ ਜੇ ਮੈਂ ਪੇਸ਼ ਹੋ ਗਿਆ ਤਾਂ ਮੈਨੂੰ ਪੁਲਿਸ ਨੇ ਝੂਠੇ ਮੁਕਾਬਲੇ ਦੇ ਵਿੱਚ ਮਾਰ ਸੁੱਟਣਾ, ਫਿਰ ਮੈਂ ਲੜ ਕੇ ਕਿਉਂ ਨਾ ਮਰਾਂ? ਮੇਰੇ ਮੂੰਹੋਂ ਨਿਕਲਿਆ, ਪੁੱਤ ਜੇ ਤੂੰ ਪੇਸ਼ ਨਹੀਂ ਹੋਣਾ ਤਾਂ ਕੁਝ ਕਰਕੇ ਮਰੀਂ। ਕੁਝ ਕਰਕੇ ਮਰੇਗਾ ਤਾਂ ਸਾਨੂੰ ਕੋਈ ਅਫਸੋਸ ਨਹੀਂ ਹੋਊਗਾ। ਪਰਿਵਾਰ ਦੇ ਹੋਰ ਕਿਸੇ ਮੈਂਬਰ ਨੂੰ ਵੀ ਮਿਲਿਆ? ਹਾਂ, ਮਿਲਦਾ ਰਿਹਾ। ਘਰ ਵੀ ਆਇਆ ਕਈ ਵੇਰ, ਅੱਧੀ ਕੁ ਰਾਤੋਂ ਆਉਣਾ। ਕੋਈ ਨਾ ਕੋਈ ਜੁਝਾਰੂ ਨਾਲ ਵੀ ਹੁੰਦਾ ਸੀ। ਲਵੇਰਾ ਆਪਣੇ ਘਰ ਦਾ ਹੁੰਦਾ ਹੀ ਸੀ। ਬਲਵਿੰਦਰ ਸਿੰਘ ਦੀ ਚਾਚੀ ਨੇ ਝੱਟ ਦੁੱਧ ਗਰਮ ਕਰ ਦੇਣਾ। ਤਕਰੀਬਨ ਸਾਰੇ ਹੀ ਜੁਝਾਰੂ ਆਪਣੇ ਘਰ ਆਏ ਹੋਣੇ ਨੇ ਉਹਦੇ ਨਾਲ ਦੇ। ਪਿੰਡ 'ਚੋਂ ਕਿਸੇ ਨੇ ਪੁਲਿਸ ਕੋਲ ਚੁਗਲੀ ਤਾਂ ਨਹੀਂ ਕੀਤੀ? ਪਿੰਡ ਵਿੱਚ ਉਹਦਾ ਬਹੁਤ ਸਤਿਕਾਰ ਸੀ, ਹਰੇਕ ਇੱਜ਼ਤ ਕਰਦਾ ਸੀ। ਕਦੇ ਵੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਉਹ ਤਾਂ ਦਿਨੇ ਤਾਂ ਕਦੇ ਦਿਖਾਈ ਨਹੀਂ ਦਿੱਤਾ, ਹਨੇਰੇ ਸਵੇਰੇ ਹੀ ਆਉਂਦਾ ਸੀ। ਮੈਨੂੰ ਤਾਂ ਲੱਗਦਾ ਨਹੀਂ ਬਈ ਪਿੰਡ ਦੇ ਕਿਸੇ ਬੰਦੇ ਨੂੰ ਕਦੇ ਉਹ ਮਿਲਿਆ ਹੋਊਗਾ। ਬਲਵਿੰਦਰ ਤੇ ਭਗੌੜਾ ਹੋਣ ਮਗਰੋਂ ਪੁਲਿਸ ਦਾ ਕੀ ਰਵੱਈਆ ਸੀ? ਪੁਲਿਸ ਦਾ ਇੱਕ ਚੱਕਰ ਹੀ ਚੱਲ ਪਿਆ, ਕਦੇ ਕੋਈ ਥਾਣੇ, ਕਦੇ ਕਿਸੇ ਦੂਜੇ ਥਾਣੇ, ਕਦੇ ਫੜ ਲੈਣਾ, ਕਦੇ ਛੱਡ ਦੇਣਾ। ਕੋਈ ਥਾਣਾ ਹੋਣਾ ਜਿਹੜਾ ਅਸੀਂ ਨਹੀਂ ਦੇਖਿਆ। ਮੈਨੂੰ, ਮੇਰੇ ਐਸ ਭਰਾ ਰਾਮਦਾਸ ਸਿੰਘ ਨੂੰ ਤੇ ਹੋਰਾਂ ਰਿਸ਼ਤੇਦਾਰਾਂ ਨੂੰ ਪੁਲਿਸ ਨੇ ਵਖਤ ਪਾਈ ਰੱਖਿਆ। ਮਾਰ ਕੁੱਟ ਵੀ ਕਰਦੇ ਸੀ। ਦਬਕੇ ਮਾਰਦੇ ਤੇ ਡਰਾਵੇ ਦਿੰਦੇ ਰਹਿੰਦੇ ਸੀ ਕਿ ਬਲਵਿੰਦਰ ਨੂੰ ਫੜਾਓ। ਕਈ ਚੰਗੇ ਵੀ ਬਥੇਰੇ ਸੀ ਪੁਲਸੀਏ। ਰੋਪੜ ਦਾ ਇੱਕ ਹੌਲਦਾਰ ਸੀ, ਸ਼ਾਇਦ ਛਿੰਦਾ ਸੀ ਉਹਦਾ ਨਾਂ। ਇੱਕ ਵਾਰ ਮੈਂ ਰੋਟੀ ਖਾਣ ਲੱਗਾ, ਕੋਲ ਖੜ੍ਹੇ ਪੁਲਸੀਏ ਨੂੰ ਜਦੋਂ ਪਤਾ ਲੱਗਾ ਕਿ ਮੈਂ ਬਲਵਿੰਦਰ ਸਿੰਘ ਜਟਾਣੇ ਦਾ ਪਿਓ ਹਾਂ ਤਾਂ ਉਹਨੇ ਸਾਨੂੰ ਗਾਲਾਂ ਦੇਣ ਲੱਗ ਪਿਆ ਉਹ ਸਾਨੂੰ, ਤੇ ਕਹਿੰਦਾ ਇਹਨਾਂ ਨੂੰ ਕਾਹਦੀ ਰੋਟੀ ਜਿਹੜੇ ਪੁਲਿਸ ਨੂੰ ਮਾਰਦੇ ਫਿਰਦੇ ਆ। ਮੈਂ ਉੱਥੇ ਰੋਟੀ ਛੱਡ ਦਿੱਤੀ। ਦੂਜੇ ਪੁਲਸੀਏ ਨੇ ਮੇਰੀਆਂ ਇੰਨੀਆਂ ਮਿੰਨਤਾਂ ਕੀਤੀਆਂ ਕਿ ਜੇ ਘਰ ਦਾ ਵੀ ਕੋਈ ਹੁੰਦਾ ਤਾਂ ਸ਼ਾਇਦ ਇੰਨਾ ਖਿਆਲ ਨਾ ਕਰਦਾ। ਉਹਨੇ ਮੈਨੂੰ ਬਹੁਤ ਪਿਆਰ ਨਾਲ ਮਜਬੂਰ ਕਰਕੇ ਰੋਟੀ ਖਵਾਈ, ਨਾਲੇ ਆਖੀ ਜਾਵੇ ਜਿਹੜੇ ਅੱਗੇ ਦਿਨ ਸੀ ਉਹ ਨਹੀਂ ਰਹੇ ਤੇ ਜਿਹੜੇ ਹੁਣ ਨੇ ਇਹ ਵੀ ਨਹੀਂ ਰਹਿਣੇ। ਇੱਕ ਹੋਰ ਪੁਲਸੀਆ ਸੀ, ਉਹ ਆਖਿਆ ਕਰੇ ਕਿ ਬਲਵਿੰਦਰ ਬੰਦਾ ਏ ਬੰਦਾ। ਪਰ ਇੱਕ ਰਾਧੇ ਸ਼ਾਮ ਥਾਣੇਦਾਰ ਸੀ, ਉਹਨੇ ਸਾਨੂੰ ਬੜੀ ਤੰਗੀ ਦਿੱਤੀ।
ਤੁਸੀਂ ਕੀ ਸਮਝਦੇ ਹੋ ਕਿ ਪੁਲਿਸ ਦਾ ਰਵੱਈਆ ਸਾਰਿਆਂ ਖਾੜਕੂਆਂ ਦੇ ਪਰਿਵਾਰਾਂ ਪ੍ਰਤੀ ਇੱਕੋ ਜਿਹਾ ਸੀ? ਨਹੀਂ, ਸ਼ਾਇਦ ਬਲਵਿੰਦਰ ਹੋਰਾਂ ਦਾ ਵੀ ਫਰਕ ਸੀ ਕਿ ਉਹ ਨਜਾਇਜ਼ ਕੰਮ ਨਹੀਂ ਸੀ ਕਰਦੇ। ਉਹਨਾਂ ਦੀ ਆਪਣੀ ਬਹੁਤ ਇੱਜ਼ਤ ਸੀ ਇਲਾਕੇ ਵਿੱਚ। ਬਾਕੀ ਹਰ ਬੰਦੇ ਦਾ ਆਪਣਾ ਸੁਭਾਅ ਹੁੰਦਾ ਹੈ। ਰਾਧੇ ਸ਼ਾਮ ਥਾਣੇਦਾਰ ਸਾਨੂੰ ਤੰਗ ਹੀ ਕਰਦਾ ਰਿਹਾ। ਇੱਕ ਵਾਰੀ ਇੱਥੇ ਰੇਡ ਕਰਨ ਆਇਆ, ਸਾਈਡ ਵਾਲੀ ਬਾਰੀ ਨੂੰ ਵੇਖ ਕੇ ਕਹਿੰਦਾ, ਇੱਥੋਂ ਦੀ ਲੰਘ ਗਿਆ ਹੋਣਾ ਬਲਵਿੰਦਰ। ਮੈਂ ਆਖਿਆ, ਬਾਰੀ ਵਿੱਚ ਪੱਕੀ ਚੁਗਾਠ ਏ, ਸਰੀਏ ਫਿੱਟ ਨੇ, ਐਂ ਕਿਵੇਂ ਵਿੱਚ ਦੀ ਲੰਘ ਜਾਊ? ਪਰ ਉਹ ਅਵਾ ਤਵਾ ਬੋਲੀ ਜਾਵੇ। ਨਾਲ ਦੇ ਪੁਲਸੀਏ ਰੋਕਦੇ ਵੀ ਰਹੇ, ਪਰ ਮੈਨੂੰ ਉਹ ਫੜ ਕੇ ਰੋਪੜ ਥਾਣੇ ਲੈ ਗਿਆ। ਉੱਥੇ ਦਬਕੇ ਮਾਰਦਾ ਰਿਹਾ ਤੇ ਡਰਾਵੇ ਡਰਾਵੇ ਦਿੰਦਾ ਰਿਹਾ। ਉਹਨੇ ਬਹੁਤ ਪਰੇਸ਼ਾਨ ਕੀਤਾ। ਬੰਟੀ: ਇਹ ਰਾਧੇ ਸ਼ਾਮ ਥਾਣੇਦਾਰ ਇੱਥੇ ਇੱਕ ਵਾਰੀ ਕਹਿੰਦਾ ਸੀ ਕਿ ਤੁਸੀਂ ਬਲਵਿੰਦਰ ਸਿੰਘ ਨੂੰ ਫੜਾਉਂਦੇ ਨਹੀਂ, ਅਸੀਂ ਘਰ ਨੂੰ ਅੱਗ ਲਾ ਦੇਣੀ ਆ। ਤਾਂ ਮੇਰੀ ਮਾਂ ਨੇ ਉਹਨੂੰ ਤੀਲਾਂ ਵਾਲੀ ਡੱਬੀ ਫੜਾ ਦਿੱਤੀ ਪਈ ਤੂੰ ਹੁਣੇ ਅੱਗ ਲਾ ਦੇ, ਫੇਰ ਤਾਹਾਂ ਠਾਹਾਂ ਦੇਖੇ। ਮਾਤਾ ਤਾਂ ਫੇਰ ਦਲੇਰ ਸੀ? ਸਵਾਲ ਪੁੱਛਿਆ। ਸੋਹਣ ਸਿੰਘ: ਹਾਂਜੀ, ਬੜੀ ਦਲੇਰ ਦਿਲ ਸੀ। ਇੱਕ ਵਾਰ ਸਾਨੂੰ ਫੜਨ ਮਾਛੀਵਾੜੇ ਦੀ ਪੁਲਿਸ ਆਈ ਸੀ। ਉਹਨਾਂ ਪੁਲਸੀਆਂ ਦੀ ਉਹਨੇ ਚੰਗੀ ਕੁਪੱਤ ਕੀਤੀ। ਉਹ ਗੱਲ ਕਹਿਣ ਲੱਗੀ ਚੱਕਦੀ ਨਹੀਂ ਸੀ। ਦੱਸਦੇ ਆ ਉਹਦੀ ਲਾਸ਼ ਤੇ ਬਹੁਤ ਰਗੜਾ ਸੀ, ਲੱਗਦਾ ਬਈ ਕਾਤਲਾਂ ਨਾਲ ਟੱਕਰ ਉਹਨੇ ਜ਼ਰੂਰ ਲਈ ਹੋਊ। ਗੋਲੀ ਉਹਦੇ ਮੱਥੇ ਵਿੱਚ ਮਾਰੀ ਹੋਈ ਸੀ। ਸ਼ਾਇਦ ਪੰਜ ਛੇ ਜਾਣਿਆਂ ਨੇ ਲੱਤਾਂ ਬਾਹਾਂ ਤੋਂ ਫੜ ਕੇ ਗੋਲੀ ਮਾਰੀ ਹੋਵੇਗੀ। ਉਂਝ ਦੱਸ ਰਿਹਾ ਵੀ ਜਿੱਦਣ ਸੈਣੀ ਉੱਪਰ ਹਮਲਾ ਹੋਇਆ, ਉਦੋਂ ਲੋਕਾਂ ਨੇ ਕਿਹਾ ਸੀ ਬਈ ਇੱਧਰ ਉੱਧਰ ਪੈ ਜਾਓ, ਪਰ ਇਹ ਦਲੇਰ ਸੀ, ਕਹਿੰਦੀ ਕੋਈ ਗੱਲ ਨਹੀਂ, ਵੱਧ ਤੋਂ ਵੱਧ ਫੜ ਕੇ ਲੈ ਜਾਣਗੇ। ਸੈਣੀ ਤੇ ਹਮਲੇ ਮਗਰੋਂ ਲੋਕਾਂ ਨੇ ਇਹੋ ਜਿਹੇ ਸ਼ੰਕੇ ਕਿਉਂ ਕੀਤੇ? ਬੰਟੀ, ਭਾਈ ਸਾਹਿਬ ਜੀ ਦਾ ਭਤੀਜਾ: ਸੈਣੀ ਸਾਡੇ ਪਰਿਵਾਰ ਦੇ ਮਗਰ ਬਹੁਤ ਬੁਰੀ ਤਰ੍ਹਾਂ ਪਿਆ ਹੋਇਆ ਸੀ। ਬਲਵਿੰਦਰ ਸਿੰਘ ਦਾ ਜਿਹੜਾ ਭਰਾ ਪਵਨ ਸਿੰਘ ਭੂਆ ਨੇ ਪਾਲਿਆ ਹੋਇਆ ਏ ਨਾ, ਉਹਦਾ ਵਿਆਹ ਸੀ। ਉਸ ਦੀ ਬਰਾਤ ਸਮਰਾਲੇ ਕੋਲ ਕੁੰਗਰਾਲੀ ਪਿੰਡ ਵਿੱਚ ਗਈ ਸੀ। ਆਨੰਦ ਕਾਰਜ ਤੋਂ ਇੱਕਦਮ ਬਾਅਦ ਪੁਲਿਸ ਆ ਗਈ ਅਤੇ ਮੇਰਾ ਦਿੱਲੀ ਵਾਲਾ ਭਰਾ ਗੁਰਮੁਖ ਸਿੰਘ ਚੱਕ ਲਿਆ। ਮੇਰੇ ਕੁਰਾਲੀ ਵਾਲੇ ਚਾਚੇ ਦਾ ਪੁੱਤਰ ਹਰਜਿੰਦਰ ਸਿੰਘ ਤੇ ਮੋਰਿੰਡੇ ਵਾਲੇ ਕੁਲਵੀਰ ਸਿੰਘ ਨੂੰ ਪੁਲਿਸ ਚੱਕ ਕੇ ਲੈ ਗਈ। ਜਦੋਂ ਕੁੰਗਰਾਲੀ ਪਿੰਡ ਤੋਂ ਬਰਾਤ ਵਾਪਸ ਆ ਰਹੀ ਸੀ ਤਾਂ ਪੁਲਿਸ ਨੇ ਰਸਤੇ ਵਿੱਚ ਗੱਡੀਆਂ ਰੋਕ ਕੇ ਵਿਆਹ ਵਾਲੇ ਮੁੰਡੇ ਪਵਨ ਸਿੰਘ ਨੂੰ ਵੀ ਚੁੱਕ ਲਿਆ। ਇਹਨਾਂ ਨੂੰ ਹਫ਼ਤਾ ਥਾਣਿਆਂ ਦੇ ਵਿੱਚ ਰੱਖਿਆ ਤੇ ਨਾਲ ਬੇਤਹਾਸ਼ਾ ਤਸ਼ੱਦਦ ਵੀ ਕੀਤਾ। ਉਹਨਾਂ ਦੀ ਹਾਲਤ ਦੇਖਣ ਯੋਗ ਵੀ ਨਹੀਂ ਸੀ। ਇਉਂ ਹੀ ਸਾਡੀ ਦਤਾਰਪੁਰੀ ਵਾਲੀ ਭੈਣ ਦੇ ਘਰ ਪੁਲਿਸ ਰੇਡਾਂ ਮਾਰਦੀ ਰਹਿੰਦੀ ਸੀ। ਬਲਵਿੰਦਰ ਸਿੰਘ ਦੇ ਜੀਜੇ ਨੂੰ ਬੜੀ ਵੇਰ ਪੁਲਿਸ ਨੇ ਚੁੱਕਿਆ। ਸੁਮੇਧ ਸੈਣੀ ਉੱਪਰ ਜਦੋਂ ਚੰਡੀਗੜ੍ਹ ਬੰਬ ਚੱਲਿਆ ਤਾਂ ਫਿਰ ਇਹਦਾ ਸ਼ੱਕ ਬਲਵਿੰਦਰ ਦੇ ਗਰੁੱਪ ਉੱਪਰ ਆਉਣਾ ਸੁਭਾਵਿਕ ਹੀ ਸੀ। ਪਿੰਡ ਦੇ ਲੋਕਾਂ ਨੂੰ ਮਹਿਸੂਸ ਹੋਇਆ ਕਿ ਪੁਲਿਸ ਬਦਲੇ ਦੀ ਕਾਰਵਾਈ ਕਰ ਸਕਦੀ ਹੈ, ਤਾਂਹੀਓ ਲੋਕ ਘਰਦਿਆਂ ਨੂੰ ਇੱਧਰ ਉੱਧਰ ਪੈਣ ਲਈ ਆਖਦੇ ਸੀ। ਤੇ ਜਿੱਦਣ ਘਰ ਉੱਪਰ ਹਮਲਾ ਹੋਇਆ, ਉਦਣ ਮੈਂ ਤੇ ਮੇਰੇ ਪਿਤਾ ਰਾਏਕੋਟ ਥਾਣੇ ਦੇ ਵਿੱਚ ਬੰਦ ਸੀ, ਤਾਇਆ ਜੀ ਚਮਕੌਰ ਸਾਹਿਬ। ਅਸੀਂ ਬਚ ਗਏ। ਘਰ ਜਿੰਨੇ ਕੁ ਜੀਅ ਸੀ ਸਾਰੇ ਮਰ ਗਏ। ਘਰ ਉੱਪਰ ਹਮਲੇ ਵਾਲੇ ਦਿਨ ਦੀ ਗੱਲ ਦੱਸੋ। ਸੋਹਣ ਸਿੰਘ ਨੇ ਆਖਿਆ, ਮੈਂ ਤਾਂ ਚਮਕੌਰ ਸਾਹਿਬ ਥਾਣੇ ਬੰਦ ਸੀ ਉਦੋਂ। ਮੇਰਾ ਭਰਾ ਰਾਏਕੋਟ ਥਾਣੇ ਸੀ। ਇਹ ਬੰਟੀ ਵੀ ਨਾਲ ਹੀ ਸੀ ਰਾਏਕੋਟ। ਬੰਟੀ ਸੀ ਭਾਈ ਸਾਹਿਬ ਜੀ ਦੇ ਚਾਚੇ ਦਾ ਮੁੰਡਾ। ਸੋ ਬੰਟੀ ਨੇ ਆਖਿਆ, ਸਾਨੂੰ ਤਾਂ ਲੋਕਾਂ ਤੋਂ ਹੀ ਪਤਾ ਲੱਗਿਆ। ਜਿੱਦਣ ਸੁਮੇਧ ਸੈਣੀ ਉੱਪਰ ਚੰਡੀਗੜ੍ਹ ਬੰਬ ਚੱਲਿਆ ਤਾਂ ਇੱਥੇ ਪਿੰਡ ਆਥਣੇ ਜਿਹੇ ਕੋਈ ਓਪਰਾ ਬੰਦਾ ਆਇਆ। ਉਹ ਇੱਥੇ ਘਰ ਆ ਕੇ ਪਤਾ ਕਰਕੇ ਗਿਆ ਬਈ ਪਰਿਵਾਰ ਦੇ ਕਿੰਨੇ ਜੀਅ ਘਰ ਨੇ। ਸਾਡੇ ਇੱਕ ਮੁੰਡੇ ਨੂੰ ਪਿੰਡ ਕਿਸੇ ਨੇ ਰਾਤ ਨੂੰ ਆਪਣੇ ਵੱਲ ਪਾ ਲਿਆ ਸਾਵਧਾਨੀ ਵਜੋਂ। ਘਰ ਮੇਰੀ ਮਾਂ ਜਸਮੇਰ ਕੌਰ ਸੀ, ਮੇਰੀ 7ਵੀਂ ਦੇ ਵਿੱਚ ਪੜ੍ਹਦੀ ਭੈਣ ਮਨਪ੍ਰੀਤ ਕੌਰ ਸੀ, ਦਾਦੀ ਦਵਾਰਕੀ ਕੌਰ ਤੇ ਬਲਵਿੰਦਰ ਦਾ ਭਾਣਜਾ 6 ਸਾਲ ਦਾ ਸੀ। ਇਸ ਭਾਣਜੇ ਹਰਸਿਮਰਨਜੀਤ ਸਿੰਘ ਦੀਆਂ ਲੱਤਾਂ ਨੂੰ ਪੋਲੀਓ ਸੀ। ਪਤਾ ਲੱਗਿਆ ਕਿ ਰਾਤੀ 3-4 ਵਜੇ ਨਕਲੀ ਨਿਹੰਗ ਆਏ ਸੀ। ਉਹਨਾਂ ਕੁੰਡਾ ਖੜਕਾਇਆ, ਜਦੋਂ ਕੁੰਡਾ ਖੋਲ੍ਹਿਆ ਤਾਂ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਮਗਰੋਂ ਲਾਸ਼ਾਂ ਉੱਤੇ ਕੱਪੜੇ ਸੁੱਟ ਕੇ ਮਕਾਨ ਨੂੰ ਅੱਗ ਲਗਾ ਦਿੱਤੀ। ਇਹ ਆਮ ਚਰਚਾ ਹੈ ਕਿ 29 ਅਗਸਤ 1991 ਨੂੰ ਬਲਵਿੰਦਰ ਸਿੰਘ ਜਟਾਣਾ ਦੇ ਪਰਿਵਾਰ ਦਾ ਕਤਲੇਆਮ ਨਕਲੀ ਨਿਹੰਗ ਅਜੀਤ ਸਿੰਘ ਪੋਲੇ ਦੇ ਕਾਤਲ ਟੋਲੇ ਨੇ ਕੀਤਾ ਸੀ, ਜਿਹੜਾ ਬਾਅਦ ਵਿੱਚ ਅਜੀਤ ਪੋਲਾ ਗੱਡੀ ਚਾੜ੍ਹਿਆ ਸੀ। ਜਿਨ੍ਹਾਂ ਨੇ ਗੱਡੀ ਚਾੜ੍ਹਿਆ ਸੀ, ਉਹ ਅੱਜ ਵੀ ਮੌਜੂਦ ਨੇ। ਖੈਰ, ਤੇ ਉਹਨਾਂ ਨੇ ਅਗਲਾ ਸਵਾਲ ਪੁੱਛਿਆ, ਪਰ ਰਾਤ ਨੂੰ ਕੁੰਡਾ ਕਿਉਂ ਖੋਲ੍ਹਿਆ? ਪੁਲਿਸ ਤਾਂ ਆਉਂਦੀ ਹੀ ਰਹਿੰਦੀ ਸੀ। ਘਰਦਿਆਂ ਨੇ ਸੋਚਿਆ ਹੋਣਾ ਬਈ ਪੁੱਛ ਪੜਤਾਲ ਲਈ ਪੁਲਿਸ ਆਈ ਹੈ। ਇਸ ਗੱਲ ਦਾ ਚਿੱਤ ਚੇਤਾ ਹੀ ਨਹੀਂ ਸੀ। ਤੁਹਾਨੂੰ ਕਦੇ ਜਿਸਮਾਨੀ ਤਸ਼ੱਦਦ ਦਾ ਸ਼ਿਕਾਰ ਵੀ ਬਣਨਾ ਪਿਆ? ਸੋਹਣ ਸਿੰਘ ਜੀ ਨੇ ਦੱਸਿਆ, ਇੱਕ ਵਾਰ ਚੰਡੀ ਮੰਦਰ ਕੋਲ ਕੋਈ DSP ਮਾਰਿਆ ਗਿਆ। ਉਦੋਂ ਵੀ ਸਾਨੂੰ ਲੈ ਗਏ। ਸਾਨੂੰ ਹਰਿਆਣੇ ਦੇ ਕਈ ਥਾਣਿਆਂ ਵਿੱਚ ਰੱਖਿਆ। ਚੰਡੀ ਮੰਦਰ ਥਾਣੇ, ਨਾਰਾਇਣਗੜ੍ਹ ਥਾਣੇ, HMT ਅੰਬਾਲੇ ਵਗੈਰਾ ਥਾਣਿਆਂ ਵਿੱਚ ਲਈ ਫਿਰਦੇ ਰਹੇ। ਅੰਬਾਲੇ ਵੀ ਸ਼ਾਇਦ ਇੱਕ ਦਿਨ ਪੁੱਛਣ ਲੱਗੇ ਬਈ ਕਿੱਥੇ ਆ ਬਲਵਿੰਦਰ? ਦੱਬ ਕੇ ਮਾਰਦੇ ਰਹੇ, ਡਰਾਵੇ ਦਿੰਦੇ ਰਹੇ, ਫਿਰ ਪਟਾ ਲੈ ਗਏ, ਲੈ ਆਏ। ਪਾਸੇ ਕਰਕੇ ਮੇਰੇ 4-5 ਪਟੇ ਮਾਰੇ, ਕਹਿੰਦੇ ਦੱਸ। ਮੈਂ ਕਿਹਾ ਦੱਸਦਾ। ਉਹ ਰੁਕ ਗਿਆ। ਮੈਂ ਆਖਿਆ ਜੋ ਕੁਝ ਮੈਨੂੰ ਪਤਾ ਸੀ ਦੱਸ ਦਿੱਤਾ, ਇਹਦੋਂ ਵੱਧ ਮੈਨੂੰ ਕੱਖ ਪਤਾ ਨਹੀਂ। ਲੈ ਹੁਣ ਬੇਸ਼ੱਕ ਗੋਲੀ ਮਾਰ ਦੇ। ਕਈ ਦਿਨਾਂ ਮਗਰੋਂ ਸਾਨੂੰ ਛੱਡ ਦਿੱਤਾ। ਅਸੀਂ ਦੋਵੇਂ ਭਾਈ 22 ਦਿਨ ਮਗਰੋਂ ਘਰੇ ਆ ਗਏ। ਅਗਲਾ ਸਵਾਲ ਪੁੱਛਿਆ ਕਿ ਤੁਹਾਨੂੰ ਆਪਣੇ ਪੁੱਤਰ ਉੱਪਰ ਕਦੇ ਮਾਣ ਹੋਇਆ? ਕੋਈ ਗੋਹ ਗੱਲ ਦੱਸੋ। ਇੱਕ ਵੇਰ ਚਮਕੌਰ ਥਾਣੇ ਮੈਂ ਤੇ ਬੰਟੀ ਭਤੀਜਾ ਬੰਦ ਸੀ। ਉਦੋਂ 88 ਦੇ ਹੜ੍ਹ ਆਏ ਸੀ। ਇੱਕ ਪੁਲਸੀਆ ਉੱਥੇ ਨਵਾਂ ਹੀ ਆਇਆ ਸੀ। ਆ ਕੇ ਕਹਿੰਦਾ, ਚਲੋ ਥਾਣੇ ਦੀ ਛੱਤ ਉੱਤੇ ਮਿੱਟੀ ਸੁੱਟੋ। ਮੈਂ ਆਖਿਆ ਕਿ ਚਾਹ ਪੀ ਕੇ ਸੁੱਟ ਦਿੰਦੇ ਹਾਂ। ਇੰਨੀ ਗੱਲ ਤੇ ਹੀ ਉਹ ਪੁਲਸੀਆ ਗਾਲ ਕੱਢ ਕੇ ਮੇਰੇ ਰਫਲ ਦਾ ਵੱਟ ਮਾਰਨ ਲੱਗਿਆ। ਝੱਲੀਆਂ ਖੁਰਦ ਵਾਲੇ ਚਰਨਜੀਤ ਸਿੰਘ ਚੰਨੇ ਦਾ ਪਿਓ ਇੱਕਦਮ ਉਹਨੂੰ ਕਹਿੰਦਾ, ਦੇਖ ਲੈ, ਸੋਚ ਕੇ ਹੱਥ ਚੁੱਕੀਂ। ਰੌਲਾ ਗੋਲਾ ਸੁਣ ਕੇ ਮੁਨਸ਼ੀ ਕੋਲੋਂ ਛਿੰਦਾ ਹੌਲਦਾਰ ਭੱਜ ਕੇ ਆਇਆ। ਆ ਕੇ ਉਸ ਪੁਲਸੀਏ ਨੂੰ ਗਾਲਾਂ ਕੱਢਦਾ ਆਖਣ ਲੱਗਾ, ਸ਼ੇਰ ਦੀ ਪੂੰਛ ਨੂੰ ਹੱਥ ਲਾਉਣਾ ਹੈ? ਜੇ ਪਤੰਦਰਾ ਪਤਾ ਲੱਗ ਗਿਆ ਤੈਨੂੰ ਤਾਂ ਪਤਾਲ ਵਿੱਚ ਵੀ ਨਹੀਂ ਛੱਡਣਾ ਉਸ ਨੇ। ਮੈਨੂੰ ਇਸ ਮੌਕੇ ਆਪਣੇ ਪੁੱਤਰ ਉੱਪਰ ਬੜਾ ਮਾਣ ਆਇਆ। ਬਾਅਦ ਵਿੱਚ ਉਹੀ ਪੁਲਸੀਆ ਸਾਨੂੰ ਚਾਹ ਪਾਣੀ ਪੁੱਛਿਆ ਕਰੇ, ਬੜਾ ਖਿਆਲ ਰੱਖਿਆ ਕਰੇ। ਬਾਪੂ ਜੀ, ਆਪਣੇ ਸਿੰਘਾਂ ਨੇ ਜੋ ਲੜਾਈ ਲੜੀ ਉਹ ਜਾਇਜ਼ ਹੈ? ਹਾਂ, ਬਿਲਕੁਲ ਜਾਇਜ਼ ਹੈ। ਸਿੰਘਾਂ ਨੇ ਕੁਝ ਵੀ ਗਲਤ ਨਹੀਂ ਕੀਤਾ, ਆਪਣੇ ਹੱਕ ਹੀ ਮੰਗਦੇ ਸੀ, ਹੱਕਾਂ ਦੀ ਲੜਾਈ ਸੀ। ਬਲਵਿੰਦਰ ਸਿੰਘ ਦੀ ਸ਼ਹੀਦੀ ਬਾਰੇ ਦੱਸੋ। ਬੰਟੀ, ਦਰਅਸਲ ਇਹਨਾਂ ਦੀ ਮੁਖਬਰੀ ਹੋਈ ਹੈ। ਕਿਸੇ ਕੈਟ ਨੂੰ ਪੱਕਾ ਪਤਾ ਸੀ ਇਹ ਫਤਿਹਗੜ੍ਹ ਸਾਹਿਬ ਕੋਲ ਸੈਦਪੁਰ ਪਿੰਡ ਵਿੱਚ ਸੀਗੇ, ਉੱਥੇ ਘੇਰਾ ਪੈ ਗਿਆ। ਨਾਲ ਝੱਲੀਆਂ ਖੁਰਦ ਵਾਲਾ ਚਰਨਜੀਤ ਸਿੰਘ ਸੀ। ਇੱਥੇ ਦੋਹਾਂ ਨੇ ਮੁਕਾਬਲਾ ਕੀਤਾ, ਪਰ ਪੁਲਿਸ ਬਹੁਤ ਸੀ, ਦੋਵੇਂ ਇੱਥੇ ਸ਼ਹੀਦ ਹੋ ਗਏ। ਇਹ 1 ਸਤੰਬਰ 1991 ਦੀ ਗੱਲ ਹੈ। ਇੱਥੋਂ ਲਾਸ਼ਾਂ ਚੁੱਕ ਕੇ ਫਤਿਹਗੜ੍ਹ ਸਾਹਿਬ ਲੈ ਆਏ। ਮੈਂ ਤੇ ਬਾਪੂ ਜੀ ਰਾਏਕੋਟ ਥਾਣੇ ਹੀ ਸੀ। ਉਦਣ ਪੁਲਸੀਏ ਸਾਡੇ ਨਾਲ ਬਲਵਿੰਦਰ ਬਾਰੇ ਕੁਝ ਜ਼ਿਆਦਾ ਹੀ ਗੱਲਾਂ ਕਰਦੇ ਰਹੇ। 5 ਕੁ ਵਜੇ ਸਾਨੂੰ ਰਾਏਕੋਟ ਖਮਾਣੋ ਥਾਣੇ ਲਈ ਤੋਰ ਲਿਆ। ਉੱਥੇ ਚਮਕੌਰ ਸਾਹਿਬ ਵਾਲੀ ਪੁਲਿਸ ਬੈਠੀ ਸੀ। ਜਦ ਤੱਕ ਸਾਨੂੰ ਭਾਈ ਜੀ ਦੀ ਸ਼ਹੀਦੀ ਦਾ ਪਤਾ ਲੱਗ ਗਿਆ ਸੀ। ਸੋਹਣ ਸਿੰਘ ਜੀ ਨੇ ਦੱਸਿਆ, ਉਹਨਾਂ ਦੇ ਪਿਤਾ ਜੀ ਨੇ ਜਦੋਂ ਫਤਿਹਗੜ੍ਹ ਸਾਹਿਬ ਲਾਸ਼ਾਂ ਆਈਆਂ ਤਾਂ ਪੋਸਟਮਾਰਟਮ ਮਗਰੋਂ ਇੱਥੇ ਪਿੰਡ ਲੈ ਆਏ। ਜਥੇਦਾਰ ਗੁਰਚਰਨ ਸਿੰਘ ਟੋੜਾ, ਸ਼ੇਰ ਸਿੰਘ ਡੂਮਛੇੜੀ, ਕਰਨੈਲ ਸਿੰਘ ਪੰਜੋਲੀ, ਅਮਰੀਕ ਸਿੰਘ ਮਾਮੀ ਸੀ। ਹੋਰ ਵੀ ਬਹੁਤ ਲੀਡਰ ਆਏ। ਪੁਲਸੀਏ ਮੈਨੂੰ ਕਹਿੰਦੇ ਛੇਤੀ ਸੰਸਕਾਰ ਕਰ ਦੇ। ਮੈਂ ਆਖਿਆ ਕਿ ਜਿਹਦੇ ਪਿੱਛੇ ਤੁਸੀਂ ਮੇਰੇ ਭਰਾ ਭਤੀਜੇ ਫੜੇ ਹੋਏ ਨੇ ਉਹ ਹੀ ਨਹੀਂ ਰਿਹਾ, ਤਾਂ ਫਿਰ ਮੇਰੇ ਰਿਸ਼ਤੇਦਾਰਾਂ ਨੂੰ ਛੱਡੋ। ਮੈਂ ਅੜ ਗਿਆ ਕਿ ਮੈਂ ਇਹਨਾਂ ਦੇ ਆਉਣ ਤੱਕ ਸੰਸਕਾਰ ਨਹੀਂ ਕਰਨਾ। ਫਿਰ ਇੱਕ ਥਾਣੇਦਾਰ ਮੁਹੰਮਦ ਮੁਸਤਫਾ ਰਾਹੀਂ ਪਹੁੰਚ ਕਰਕੇ ਇਹਨਾਂ ਨੂੰ ਇੱਥੇ ਲੈ ਆਂਦਾ। ਸੰਸਕਾਰ ਵੇਲੇ ਬੇਹੱਦ ਇਕੱਠ ਸੀ, ਲੋਕਾਂ ਦੇ ਵਿੱਚ ਬਹੁਤ ਰੋਹ ਵੀ ਸੀ। ਸੋ ਇਹ ਇੰਟਰਵਿਊ ਉਸ ਸਮੇਂ ਭਾਈ ਸਾਹਿਬ ਜੀ ਦੇ ਪਿਤਾ ਜੀ ਦੀ ਤੇ ਉਹਨਾਂ ਦੇ ਚਾਚੇ ਦੇ।
ਸੋ ਇਹ ਸੀ ਬਲਵਿੰਦਰ ਸਿੰਘ ਜਟਾਣਾ ਦੇ ਜੀਵਨ ਦੀ ਪੂਰੀ ਕਹਾਣੀ ਤੇ ਉਹਦੇ ਪਰਿਵਾਰ ਤੇ ਕੀਤੇ ਗਏ ਤਸ਼ੱਦਦ ਦੀ ਕਹਾਣੀ, ਕਿਵੇਂ ਉਸ ਟਾਈਮ ਦੀਆਂ ਸਰਕਾਰਾਂ ਨੇ ਹੱਕ ਮੰਗ ਰਹੇ ਸਿੰਘਾਂ ਦੇ ਉੱਪਰ ਜ਼ੁਲਮ ਕੀਤਾ। ਇੱਕ ਪਾਪੀ ਪੂਹਲਾ ਹੋਇਆ ਜਿਹਨੇ ਬਹੁਤ ਸਾਰੀਆਂ ਧੀਆਂ ਨੂੰ ਬੇਪਤ ਕੀਤਾ ਤੇ ਉਹਨੂੰ ਵੀ ਫਿਰ ਗੱਡੀ ਸਿੰਘਾਂ ਨੇ ਕਿਵੇਂ ਚਾੜ੍ਹਿਆ, ਉਹਦੀ ਵੀ ਹਜੇ ਕਹਾਣੀਆਂ ਤੁਸੀਂ ਨੈੱਟ 'ਤੇ ਪਈਆਂ ਦੇਖ ਸਕਦੇ ਹੋ। ਸੋ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।